ਇਸ ਕਰਕੇ ਉਹ ਕਦੀ ਸਪੋਰਟ ਨਹੀਂ ਕਰਦੇ। ਹੁਣ ਇਹਨਾਂ ਨੇ ਕਿਹਾ ਸੀਗਾ, ਕਹਿੰਦੇ ਵੀ ਅਸੀਂ ਖਾਲਿਸਤਾਨ ਦਾ ਰੈਫਰੈਂਡਮ ਕਰਾਉਣਾ ਪਾਕਿਸਤਾਨ 'ਚ। ਉਹ ਕਹਿੰਦੇ ਭੱਜੋ ਇੱਥੋਂ, ਤੁਹਾਡੇ ਕਾਹਦਾ ਰੈਫਰੈਂਡਮ ਕਰਾਉਣਾ, ਵਗ ਜਾਓ ਇੱਥੋਂ। ਇਹਨਾਂ ਨੂੰ ਭਜਾਇਆ। ਫੇਰ ਤੁਸੀਂ ਦੇਖੋ, ਇਹਨਾਂ ਨੇ ਕਰਤਾਰਪੁਰ ਜਾਂ ਹੋਰ ਕੁਝ ਜਗ੍ਹਾ ਤੇ ਖਾਲਿਸਤਾਨ ਦੇ ਬੈਨਰ ਲਾਤੇ। ਉਹਨਾਂ ਨੇ ਇਹਨਾਂ ਦੇ ਬੈਨਰ ਲਾਤੇ, ਕਹਿੰਦੇ ਭੱਜੋ ਇੱਥੋਂ। ਫੇਰ ਕਰਤਾਰਪੁਰ ਦਾ ਲਾਂਘਾ ਖੁੱਲਦਾ ਸੀਗਾ, ਇੱਕ ਉੱਥੇ ਖਾਲਿਸਤਾਨੀ ਸਾਡਾ ਵੀਰ ਹੈ ਮਾਈਂਡਡ ਚਾਵਲਾ ਸਾਹਿਬ, ਮੇਰਾ ਖਿਆਲ ਉਹਨਾਂ ਦਾ ਹੈਗਾ, ਉਹ ਖਾਲਿਸਤਾਨੀ ਹੈ। ਸਾਡੀ ਇੰਡੀਆ ਦੀ ਗਵਰਨਮੈਂਟ ਕਹਿ ਰਹੀ ਹੈ, ਕਹਿੰਦੀ ਵੀ ਇਹ ਜਿਹੜਾ ਖਾਲਿਸਤਾਨੀ ਨੂੰ ਬਾਹਰ ਕੱਢੋ ਕਮੇਟੀ ਚੋਂ। ਉਹਨਾਂ ਨੇ ਚੁੱਕ ਕੇ ਬਾਹਰ ਮਾਰਿਆ ਦੂਜੇ ਨੇ, ਕਹਿੰਦੇ ਚੱਲ ਵਗ ਜਾ ਇੱਥੋਂ, ਤੂੰ ਕੌਣ ਆਇਆ, ਤੁਹਾਨੂੰ ਪਤਾ ਹੀ ਨਹੀਂ ਕਿਉਂ ਆਏ। ਸੋ ਅਗਲੇ ਬੰਦੇ ਉਹ ਸਾਰਾ ਕੁਝ, ਉਹ ਕੋਈ ਨਹੀਂ ਖਾਲਿਸਤਾਨ ਦੀ ਗੱਲ ਕਰਕੇ ਖੁਸ਼, ਨਾ ਉਹ ਚਾਹੁੰਦੇ ਨੇ ਨਾ ਬਣਨ ਲਈ, ਤੇ ਉਹਨਾਂ ਨੇ ਪਹਿਲੋਂ ਉਹਨਾਂ ਨੂੰ ਉਂਗਲ ਦੇ ਕੇ ਮਰਵਾਤੇ ਸਾਰੇ। ਉਸ ਵੇਲੇ ਵੀ ਸਾਡੇ ਨਾਲ ਇਸ ਤਰ੍ਹਾਂ ਹੋਇਆ ਬਈ ਸ਼ਾਇਦ ਚੁਰਾਸੀ ਦੇ ਵਿੱਚ ਪਾਕਿਸਤਾਨ ਸਾਡੀ ਸਪੋਰਟ ਚ ਆਵੇਗਾ, ਕਿਉਂਕਿ ਇੰਦਰਾ ਗਾਂਧੀ ਨੇ ਸਪੋਰਟ ਕਰਕੇ ਬੰਗਲਾਦੇਸ਼ ਜਿਹੜਾ ਸੀਗਾ ਪਾਕਿਸਤਾਨ ਚੋਂ ਇਕਹੱਤਰ ਚ ਸਪਲਿਟ ਕਰਾਤਾ। ਜਦੋਂ ਸਪਲਿਟ ਕਰਾਤਾ, ਸਾਨੂੰ ਲੱਗਾ ਪਾਕਿਸਤਾਨ ਵੀ ਕੁਛ ਨਾ ਕੁਛ ਚਾਹੁੰਦਾ ਵੀ ਇੰਡੀਆ ਦੇ ਵੀ ਦੋ ਹਿੱਸੇ ਟੁਕੜੇ ਕਰਨੇ ਨੇ। ਇਹ ਇਹਨਾਂ ਨੇ ਉਸ ਵੇਲੇ ਲੱਗਾ ਵੀ ਚੁਰਾਸੀ ਚ ਆ ਜਾਵੇਗਾ, ਪਾਕਿਸਤਾਨ ਆਇਆ ਨਹੀਂ। ਜਿੰਨੇ ਮੁੰਡਿਆਂ ਨੂੰ ਟ੍ਰੇਨਿੰਗ ਦਿੱਤੀ, ਸਾਰਾ ਅਸਲਾ ਪਾਕਿਸਤਾਨ ਤੋਂ, ਸਾਰਾ ਮੁੱਲ, ਇੱਕ ਰੁਪਈਏ ਦੀ ਫੇਵਰ ਨਹੀਂ ਕੀਤੀ। ਈਵਨ ਟ੍ਰੇਨਿੰਗ ਦੇ ਪੈਸੇ ਵੀ ਸਾਡੇ ਮੁੰਡਿਆਂ ਕੋਲੋਂ ਇਹਨਾਂ ਨੇ ਲਏ। ਮੁੰਡੇ ਬੈਂਕਾਂ ਲੁੱਟ-ਲੁੱਟ ਕੇ ਉੱਥੇ ਟ੍ਰੇਨਿੰਗ ਲੈ ਕੇ ਆਉਂਦੇ ਰਹੇ ਪਾਕਿਸਤਾਨ ਚੋਂ। A K ਸੰਤਾਲੀ ਰਸ਼ੀਅਨ ਪਾਕਿਸਤਾਨ ਦੇ ਥਰੂ ਸਾਡੇ ਕੋਲੇ ਆ ਗਈਆਂ, ਅਸੀਂ ਮੁੱਲ ਲੈ ਕੇ ਆਈਆਂ, ਮੁੱਲ ਆਂਦੀਆਂ। ਫੇਰ ਸਾਨੂੰ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਖੜਾਂਗੇ, ਜਹਾਜ਼ ਲੈ ਕੇ।